ਜਿਸ ਤਨ ਲਾਗੇ ਵੋ ਤਨ ਜਾਣੇ, ਦੂਜਾ ਜਾਣੇ ਨਾ ਪੀੜ ਪਰਾਈ। ਅਸੀਂ ਅੱਜ ਇੱਕ ਅਜਿਹੇ ਮਾਮਲਾ ਤੁਹਾਡੇ ਨਾਲ ਨਸ਼ਰ ਕਰਨ ਜਾ ਰਹੇ ਹਾਂ, ਜਿਹੜਾ ਮਾਮਲਾ ਸੁਣ ਕੇ ਤੁਹਾਡੇ ਕਲੇਜੇ ਫਟ ਜਾਣਗੇ। ਇੱਕ ਛੋਟੀ ਜਿਹੀ ਬੱਚੀ ਸਕੂਲ ਵਿੱਚ ਪੜ੍ਹਨ ਜਾਂਦੀ ਹੈ, ਆਪਦੇ ਮਾਤਾ ਪਿਤਾ ਨਾਲ ਖੇਡਦੀ ਹੈ, ਆਪਦੇ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਨਾਲ ਸਾਰਾ ਦਿਨ ਬਤੀਤ ਕਰਦੀ ਹੈ। ਪਰ ਇੱਕ ਪਾਸੇ ਇਲੈਕਸ਼ਨ ਚੱਲ ਰਹੇ ਹੁੰਦੇ ਆ, ਇੱਕ ਪਾਸੇ ਵੋਟਾਂ ਪੈ ਰਹੀਆਂ ਹੁੰਦੀਆਂ ਤੇ ਦੂਜੇ ਪਾਸੇ ਇੱਕ ਦਰਿੰਦਾ ਉਹਨੂੰ ਆਪਣਾ ਸ਼ਿਕਾਰ ਬਣਾ ਰਿਹਾ ਹੁੰਦਾ ਹੈ। ਪੰਜਾਬ ਦੇ ਵਿੱਚ ਅਸੀਂ ਰਹਿ ਰਹੇ ਹਾਂ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਇਸਤਰੀ ਨੂੰ ਕਿਹਾ ਜਾਂਦਾ ਹੈ ਜਿੰਨੇ ਜੰਮੇ ਰਾਜਾਨ, ਜਿੰਨੇ ਵੱਡੇ ਵੱਡੇ ਰਾਜਾ ਜੰਮੇ ਨੇ, ਉਹ ਇਸਤਰੀ ਨੂੰ ਇਹ ਦਰਿੰਦਿਆਂ ਵੱਲੋਂ ਸ਼ਿਕਾਰ ਬਣਾਇਆ ਜਾਂਦਾ ਹੈ। ਜਿਹੜੇ ਦਰਿੰਦਾ ਹੈ, ਦਰਿੰਦੇ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਤੇ ਦਰਿੰਦਾ ਖੁੱਲ੍ਹੇਆਮ ਘੁੰਮ ਰਿਹਾ ਹੈ। ਨਾ ਉਹਨੂੰ ਹਲੇ ਤੱਕ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ। ਪੁਲਿਸ ਵੱਲੋਂ ਵੀ ਕਿਹਾ ਗਿਆ ਹੈ ਕਿ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ, ਪਰ ਕਿਉਂ ਅੱਜ ਚੌਦਾਂ ਦਿਨ ਦਾ ਉਸ ਲੜਕੀ ਜਿਹੜੀ ਇਸ ਜਹਾਨ ਨੂੰ ਅਲਵਿਦਾ ਕਹਿ ਗਈ ਹੈ, ਉਹ ਦਰਿੰਦੇ ਨੇ ਉਸ ਕੁੜੀ ਨਾਲ ਜਿਹੜੀ ਜ਼ਬਰਦਸਤੀ ਕੀਤੀ, ਕੁੜੀ ਦੇ ਨਾਲ ਜਿਹੜਾ ਬਲਾਤਕਾਰ ਕੀਤਾ, ਉਹ ਜਿਹੜਾ ਦਰਿੰਦਾ ਖੁੱਲ੍ਹੇਆਮ ਕਿਉਂ ਘੁੰਮ ਰਿਹਾ ਹੈ? ਇਹ ਸਵਾਲ ਚਿੰਨ੍ਹ ਹੈ ਸਰਕਾਰਾਂ ਤੇ। ਸਰਕਾਰਾਂ ਕਹਿੰਦੀਆਂ ਕਿ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਸਾਡਾ ਪੰਜਾਬ ਖੁਸ਼ਹਾਲ ਪੰਜਾਬ ਹੈ, ਸੋਨੇ ਦੀ ਚਿੜੀ ਹੈ ਪੰਜਾਬ, ਪਰ ਅਜਿਹੀਆਂ ਘਟਨਾਵਾਂ ਨੂੰ ਵਿਰਾਮ ਚਿੰਨ੍ਹ ਕਦੋਂ ਲੱਗੇਗਾ? ਉਹ ਮਾਪੇ ਅੱਜ ਰੋ ਰੋ ਕੁਰਲਾ ਰਹੇ ਨੇ ਇਨਸਾਫ ਦੇ ਲਈ। ਉਹ ਮਾਪਿਆਂ ਨੂੰ ਇਨਸਾਫ ਕੌਣ ਦੇਗਾ? ਪੁਲਿਸ ਪ੍ਰਸ਼ਾਸਨ ਜਿਨ੍ਹਾਂ ਨੇ ਇਨਸਾਫ ਦੇਣਾ ਹੁੰਦਾ ਹੈ, ਅੱਜ ਉਹ ਗੇੜੇ ਮਾਰ ਤਾਂ ਰਿਹਾ ਹੈ, ਪਰ ਇਨਸਾਫ ਨਹੀਂ ਦੇ ਰਿਹਾ। ਅਸੀਂ ਉਹ ਪਰਿਵਾਰ ਨਾਲ ਮਿਲਾ ਦਿੰਦੇ ਹਾਂ ਤੁਹਾਨੂੰ, ਉਹ ਪਰਿਵਾਰ ਕੋਲੋਂ ਸੁਣਾ ਦਿੰਦੇ ਹਾਂ ਕਿ ਸਾਰੀ ਘਟਨਾ ਵਾਪਰੀ ਕਿਵੇਂ ਆ, ਅਜਿਹੀਆਂ ਘਟਨਾਵਾਂ ਨੂੰ ਕਿਵੇਂ ਠੱਲ ਪੈ ਸਕਦੀ ਹੈ। ਆਪਣਾ ਕਮੈਂਟ 'ਚ ਤੁਸੀਂ ਦੱਸਣਾ ਹੈ ਕਿ ਅਗਰ ਅਜਿਹੇ ਦਰਿੰਦਿਆਂ ਨੂੰ ਕਿੱਦਾਂ ਦੀ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਆਹ ਤਸਵੀਰ ਦੇਖ ਲਓ, ਇਹ ਉਹ ਪਰਿਵਾਰ ਹੈ ਜਿਹੜੇ ਪਰਿਵਾਰ ਦੇ ਨਾਲ ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਹੈ। ਪ੍ਰਮਾਤਮਾ ਪਹਿਲਾਂ ਤਾਂ ਅਜਿਹਾ ਕਿਸੇ ਨਾਲ ਨਾ ਕਰੇ ਜੋ ਇਸ ਪਰਿਵਾਰ ਦੇ ਨਾਲ ਹੋਈ ਹੈ। ਇਹਨਾਂ ਦੇ ਅਸੀਂ ਹਮਦਰਦੀ ਪ੍ਰਗਟ ਕਰਦੇ ਹਾਂ, ਇਸ ਦੁੱਖ ਦੇ ਵਿੱਚ ਅਸੀਂ ਨਾਲ ਹਾਂ, ਇਸ ਦੁੱਖ ਦੀ ਘੜੀ ਦੇ ਵਿੱਚ। ਆ ਉਹਨਾਂ ਦੇ ਮਾਤਾ ਜੀ ਨੇ, ਇਹਨਾਂ ਕੋਲੋਂ ਸਵਾਲ ਪੁੱਛਣਾ ਸਾਡਾ ਕੋਈ ਚਾਅ ਨਹੀਂ ਹੈ ਕਿ ਅਸੀਂ ਇਹਨਾਂ ਦੇ ਘਰੇ ਆ ਕੇ ਇਹਨਾਂ ਕੋਲੋਂ ਜਿਹੜੇ ਸਵਾਲ ਪੁੱਛ ਰਹੇ ਹਾਂ, ਸਾਡਾ ਵੀ ਦਿਲ ਨਹੀਂ ਕਰ ਰਿਹਾ, ਪਰ ਅਗਰ ਇਹਨਾਂ ਨੂੰ ਇਨਸਾਫ ਨਹੀਂ ਮਿਲੇਗਾ ਤਾਂ ਮੀਡੀਆ ਜਿਹੜਾ ਚੌਥਾ ਸਤੰਭ ਮੰਨਿਆ ਗਿਆ ਹੈ, ਉਹਨੂੰ ਆਉਣਾ ਹੀ ਪਏਗਾ। ਇਹ ਇਨਸਾਫ ਦੀ ਖਾਤਰ ਅੱਜ ਪੰਜ ਦਿਨ ਲਗਾਤਾਰ ਹੋ ਗਏ ਨੇ ਧੱਕੇ ਖਾ ਰਹੇ ਆ, ਪੁਲਿਸ ਪ੍ਰਸ਼ਾਸਨ ਦੇ ਥਾਣਿਆਂ 'ਚ ਧੱਕੇ ਧੱਕੇ ਖਾ ਰਹੇ ਨੇ। ਇੱਕ ਤਾਂ ਇਹਨਾਂ ਦਾ ਧੀ ਧਿਆਣੀ ਇਸ ਜਹਾਨ ਨੂੰ ਛੱਡ ਜਾਂਦੀ ਹੈ, ਦੂਜੇ ਪਾਸੇ ਅੱਜ ਇਹਨਾਂ ਨੂੰ ਧੱਕੇ ਖਾਣੇ ਪੈ ਰਹੇ ਆ। ਸਾਡੇ ਨਾਲ ਉਹਨਾਂ ਦੇ ਮਾਤਾ ਜੀ ਮੌਜੂਦ ਨੇ, ਲੜਕੀ ਦਾ ਜੋ ਡੈਥ ਹੋ ਗਈ ਹੈ ਲੜਕੀ ਦੀ, ਤੇ ਉਹਨਾਂ ਦੇ ਮਾਤਾ ਜੀ ਨੇ। ਮਾਤਾ ਜੀ, ਘਟਨਾ ਕਿਵੇਂ ਵਾਪਰੀ? ਇੰਨੀ ਅਣਹੋਣੀ, ਇਹਦਾ ਦਰਿੰਦਾ ਕਿਹੜਾ ਹੋ ਗਿਆ ਜੋ ਤੁਹਾਡੀ ਬੇਟੀ ਨਾਲ ਅਜਿਹੀ ਹਰਕਤ ਕਰ ਗਿਆ?
ਬੇਟੀ ਸਾਡੀ ਸੀ, ਉਹਨੂੰ ਪੰਦਰਾਂ ਸਾਲ ਦੀ ਲੜਕੀ ਸੀ, ਉਹਦੇ ਨਾਲ ਤਾਂ ਜ਼ਬਰਦਸਤੀ ਕੀਤੀ ਗਈ ਸੀ। ਇਕੱਲਾ ਮੁੰਡਾ ਸੀ, ਘਰੇ ਅਸੀਂ ਨਹੀਂ ਗਏ ਸੀ, ਸਾਰੇ ਅਹ, ਵੋਟਾਂ ਪਾਣ ਗਏ ਸੋਏ ਸੀ ਤੇ ਇਹ ਬਾ
ਬੋਲਿਆ ਨਹੀਂ ਜਾ ਰਿਹਾ, ਭਾਵੁਕ ਹੋ ਰਹੇ ਆ, ਕਿਉਂਕਿ ਅਜਿਹਾ ਸਮਾਂ ਹੀ ਇਹੋ ਜਿਹਾ ਹੈ ਕਿ ਬੋਲਣ ਨੂੰ ਮਨ ਨਹੀਂ ਕਰ ਰਿਹਾ, ਕਿਉਂਕਿ ਜਿਹੜਾ ਬੱਚੀ ਦਾ ਦਰਦ ਹੈ ਉਹ ਦਰਦ ਬਹੁਤ ਭਿਆਨਕ ਦਰਦ ਹੈ। ਉਹਨਾਂ ਦੇ ਪਿਤਾ ਜੀ ਨੇ, ਅਸੀਂ ਉਹਨਾਂ ਕੋਲੋਂ ਜਾਣ ਲੈਂਦੇ ਆ। ਬਾਈ ਜੀ, ਹੌਸਲਾ ਰੱਖੋ ਤੇ ਹੌਸਲੇ ਨਾਲ ਸਾਰੀ ਘਟਨਾ ਦੱਸੋ ਕਿ ਵਾਪਰੀ ਘਟਨਾ ਕਿਵੇਂ ਵਾਪਰੀ, ਜੋ ਪੁਲਿਸ ਪ੍ਰਸ਼ਾਸਨ ਔਰ ਲੋਕਾਂ ਦੇ ਦਬਾਅ ਦੇ ਵਿੱਚ ਆ ਕੇ ਆ, ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਕਰ ਸਕੇ।
ਸਰ, ਪਹਿਲਾਂ ਤਾਂ ਅਸੀਂ ਤੁਹਾਡਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਘਟਨਾ ਸਰ VOTING ਵਾਲੇ ਦਿਨ ਦੀ ਹੈ। ਸਾਡੇ ਘਰ ਵਿੱਚ ਲੜਕੀ ਸਾਡੀ ਇਕੱਲੀ ਸੀ, ਅਸੀਂ VOTING ਤੇ ਗਏ ਸੀ ਸਾਰਾ ਪਰਿਵਾਰ ਹੀ, ਤੇ ਕੁਝ ਸਮੇਂ ਬਾਅਦ ਅਸੀਂ ਜਦੋਂ ਵਾ- ਵਾਪਸ ਪਰਤੇ ਘਰ ਨੂੰ ਪਰਤਿਆ, ਮੰਨ- ਮੈਂ ਪਰਤਿਆ ਆਪ ਇਕੱਲਾ ਹੀ, ਬਾਕੀ ਪਰਿਵਾਰ ਸਾਡਾ ਉੱਥੇ ਸੀ, ਤੇ ਅਸੀਂ ਦੇਖਦੇ ਹਾਂ ਵੀ ਬੇਟੀ ਘਰ 'ਚ ਨਹੀਂ ਹੈ। ਤੇ ਕੁਝ ਘਰ ਦੇ ਵਿੱਚ ਦੋ ਤਿੰਨ ਆਵਾਜ਼ਾਂ ਲਗਾਈਆਂ, ਬੇਟੀ ਨਜ਼ਰ ਨਹੀਂ ਆ ਰਹੀ ਕਿਤੇ ਵੀ।
ਹੂੰ
ਤੇ ਨਾਲ ਹੀ ਘਰ ਦੇ ਵਿੱਚ ਬਣੇ ਸਟੋਰ ਰੂਮ ਦੇ ਵਿੱਚ ਮੈਂ ਗਿਆ ਤਾਂ ਦੇਖਿਆ ਕਿ ਸਾਡੀ ਲੜਕੀ ਨਾਲ, ਜੋ ਕਿ ਰਿੰਕੂ ਸਿੰਘ ਉਰਫ ਸਾਜਨ ਨਾਮ ਦਾ ਲੜਕਾ ਹੈ ਜਿਹੜਾ ਜੀ, ਉਹ ਸਾਡੇ ਚਾਚਾ ਜੀ ਦੇ ਘਰੇ ਡਰਾਈਵਿੰਗ ਦਾ ਕੰਮ ਕਰਦਾ ਸੀ, ਉਹ ਉਹਨਾਂ ਦੇ ਨਾਲ ਜ਼ਬਰਦਸਤੀ ਕਰ ਰਿਹਾ ਸੀ।
ਹੂੰ ਹੂੰ ਉਹ ਪਰਦੇਸੀ ਸੀ ਜਾਂ ਇੱਥੋਂ ਦਾ ਰਹਿਣ ਵਾਲਾ ਹੈ?
ਸਰ, ਇੱਥੋਂ ਦੇ ਨੌ ਪਿੰਡ ਨੌ ਬਰਾਮ ਸ਼ੇਰ ਸਿੰਘ ਵਾਲਾ ਲੋਕਲ ਹੀ ਰਹਿਣ ਵਾਲਾ ਜੀ।
ਹੂੰ
ਤੇ
ਤੇ ਜਦੋਂ ਉਹਨੂੰ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਉਹ ਤੋਂ ਫਰਾਰ ਹੋ ਗਿਆ ਸੀ?
ਸਰ, ਸ਼ਰਮਨਾਕ ਹਾਦਸਾ ਮੈਂ ਦੇਖ ਨਹੀਂ ਸਕਿਆ ਤੇ ਉਹ ਮੈਂ ਆਪ ਥੋੜਾ ਜਿਹਾ ਮੰਨ ਕੇ ਸਾਈਡ ਤੇ ਸੀ ਤੇ ਇੰਨੇ ਦੇ ਵਿੱਚ ਝਾਂਸਾ ਲੈ ਕੇ ਮੇਰੇ ਤੋਂ ਫਰਾਰ ਹੋ ਗਿਆ ਜੀ।
ਹੂੰ। ਹੂੰ ਹੂੰ
ਬਾਅਦ ਵਿੱਚ ਮੈਂ ਆਪਣੀ ਲੜਕੀ ਨੂੰ ਜਿੱਦਾਂ ਵੀ ਕਵਰ ਕਰਕੇ ਆਪਣੀ ਕਸਟਡੀ ਚ ਲਿਆ ਜੀ।
ਹੂੰ ਹੂੰ
ਤੇ ਇਸ ਇਸ ਦੌਰਾਨ ਉਹ ਮੰਨ ਕੇ ਚਲੋ ਵੀ ਸਾਡਾ ਆਪਦਾ ਵਿੱਚ ਸਰ
ਹੂੰ
ਅਸੀਂ ਟ੍ਰੀਟਮੈਂਟ ਵੀ ਬਹੁਤ ਕਰਾਇਆ ਜੀ, ਲੇਕਿਨ ਸਾਡੇ ਬੇਟੀ ਸਾਡੇ ਕੋਲ ਨਹੀਂ ਰਹੀ ਜੀ।
ਹੂੰ ਹੂੰ
ਇਸ ਗੱਲ ਦਾ ਸਾਨੂੰ ਬਹੁਤ ਹੈ ਜੀ। ਇਸ ਦਰਿੰਦੇ ਨੂੰ ਬਖਸ਼ਿਆ ਬਖਸ਼ਿਆ ਨਾ ਜਾਵੇ, ਕੜਵੀ ਤੋਂ ਕੜਵੀ ਸਜ਼ਾ ਦਿੱਤੀ ਜਾਵੇ, ਸਾਡੀ ਤਾਂ ਇਹੀ ਮੰਗ ਹੈ।
ਲੇਕਿਨ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਵੀ ਹੈ, ਲੇਕਿਨ ਸ- ਮੁਜਰਮ ਨੂੰ ਫੜ ਨਹੀਂ ਰਿਹਾ ਜੀ। ਸਾਨੂੰ ਝੂਠੇ ਦਿਲਾਸੇ ਜੀ ਦਿੱਤੇ ਜਾ ਰਹੇ ਨੇ, ਅੱਜ ਫੜ ਲਾਂਗੇ, ਕੱਲ੍ਹ ਫੜ ਲਾਂਗੇ, ਬਸ ਇਦਾਂ ਹੀ ਸਰ ਸਾਡੀ ਲੜਕੀ ਦੀ ਮੌਤ ਹੋ ਚੁੱਕੀ ਹੈ। ਅਸੀਂ ਚਾਰ ਦਿਨ ਹੋ ਗਏ, ਦੋ ਦਿਨ ਤਕਰੀਬ ਸਾਨੂੰ ਘਰ ਵਿੱਚ ਹੋ ਗਏ ਆਇਆਂ ਨੂੰ, ਦੋ ਦਿਨ ਅਸੀਂ ਪਿੱਛੇ ਥਾਣੇ ਕਚਹਿਰੀਆਂ ਵਿੱਚ, ਹਸਪੀਟਲ ਵਿੱਚ ਪੋਸਟਮਾਰਟਮ ਦੇ ਥਰੂ ਰੁਲਦੇ ਫਿਰਨੇ। ਅੱਜ ਸਰ ਸਾਡੇ ਛੇ ਦਿਨ ਅੱਜ ਲਗਾਤਾਰ ਹੋ ਚੁੱਕੇ ਨੇ ਸਾਨੂੰ ਸਰ ਇਦਾਂ ਹੀ ਧੱਕੇ ਖਾਂਦਿਆਂ ਨੂੰ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਲੇਕਿਨ ਦੋਸ਼ੀ ਖੁੱਲ੍ਹਾ ਸ਼ਰੇਆਮ ਘੁੰਮ ਰਿਹਾ ਸਰ।
ਆ ਵੇਖ ਲਓ ਜੀ, ਮਾਤਾ ਪਿਤਾ ਨੇ ਤੇ ਮਾਤਾ ਪਿਤਾ ਦੇ ਕੋਲੋਂ ਸਾਨੂੰ ਵੀ ਦਿਲ ਨਹੀਂ ਕਰ ਰਿਹਾ ਕਿ ਅਸੀਂ ਇਹਨਾਂ ਦੇ ਕੋਲੋਂ ਕੋਈ ਦੋ ਸ਼ਬਦ ਬੁਲਵਾ ਸਕੀਏ। ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰਦੀਆਂ ਨੇ, ਦਿਲ ਨੂੰ ਕਲੇਜੇ ਵਲੂੰਦਰ ਦਿੰਦੀਆਂ ਨੇ। ਇੱਕ ਨਿਆਣੀ ਕੁੜੀ, ਨਾਬਾਲਗ ਕੁੜੀ, ਜਿਹੜੀ ਆਪਦੀ ਜੀਵਨ ਦੇ ਵਿੱਚ ਜਿਹਨੇ ਪਤਾ ਨਹੀਂ ਕਿੰਨੇ ਸੁਪਨੇ ਲਏ ਹੋਣੇ ਆ ਕਿ ਵੱਡੀ ਹੋ ਕੇ ਮੈਂ ਆਪਦੇ ਮਾਂ-ਬਾਪ ਲਈ ਆਹ ਕੰਮ ਕਰਾਂਗੀ, ਆਪਦੇ ਮਾਂ-ਬਾਪ ਲਈ ਮੈਂ ਆਪਦੇ ਮਾਂ-ਬਾਪ ਲਈ ਨੌਕਰੀ ਕਰਾਂਗੀ, ਆਪਦੇ ਮਾਂ-ਬਾਪ ਨੂੰ ਸੁੱਖ ਦਿਆਂਗੀ, ਪਰ ਉਹਨੂੰ ਨਹੀਂ ਪਤਾ ਸੀ ਕਿ ਅਜਿਹੇ ਦਰਿੰਦਿਆਂ ਦਾ ਉਹ ਸ਼ਿਕਾਰ ਹੋ ਜਾਏਗੀ। ਜੋ ਇਹ ਦਰਿੰਦਗੀ ਕੀਤੀ ਗਈ ਹੈ, ਉਹਨੂੰ ਬਣਦੀ ਸਜ਼ਾ ਤਾਂ ਮਿਲਣੀ ਚਾਹੀਦੀ ਹੈ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਤਾਂ ਦਰਜ ਕਰ ਲਈ ਗਈ ਹੈ, ਪਰ ਜਿਹੜਾ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਉਸ ਤੇ ਵੀ ਸਵਾਲ ਚਿੰਨ੍ਹ ਹੈ। ਕਿਉਂ ਕਿ ਪੁਲਿਸ ਚਾਹਵੇ ਤਾਂ ਕੀ ਨਹੀਂ ਹੋ ਸਕਦਾ? ਪੁਲਿਸ ਚਾਹਵੇ ਤਾਂ ਦਸਾਂ ਮਿੰਟਾਂ ਦੇ ਵਿੱਚ ਮੁਜਰਮ ਨੂੰ ਫੜ ਸਕਦੀ। ਇਹ ਸਿਰਫ ਕੀ ਹੈ ਗੱਲਾਂ ਨੇ। ਇਹ ਸਾਡੇ ਇਧਰ ਤਸਵੀਰ ਦਿਖਾ ਲਓ, ਇਧਰ ਦੇਖ ਲਓ ਕਿ ਆ ਉਹ ਲੜਕੀ ਹੈ ਵਿਚਾਰੀ ਜਿੰਦੀ ਇਹ ਡੈੱਡ ਬੋਡੀ ਇੱਥੇ ਪਈ ਹੋਈ ਹੈ, ਤੇ ਉਹ ਡੈੱਡ ਬੋਡੀ ਜਿਹੜੀ ਇੱਥੇ ਉਸ ਲੜਕੀ ਦੀ ਡੈੱਡ ਬੋਡੀ ਹੈ ਜਿਹੜੀ ਇਸ ਜਹਾਨ ਨੂੰ ਅਲਵਿਦਾ ਕਹਿ ਗਈ ਹੈ, ਇਸ ਜਹਾਨ ਨੂੰ ਛੱਡ ਕੇ ਜਿਹੜੀ ਚਲੀ ਗਈ ਹੈ। ਇਸ ਜਹਾਨ ਦੇ ਵਿੱਚ ਉਹ ਲੜਕੀ ਜਿਹਨੇ ਬੜੇ ਵੱਡੇ ਵੱਡੇ ਸੁਪਨੇ ਲਏ ਸੀ, ਉਹਨਾਂ ਨੇ ਆਪਣੇ ਸੁਪਨਿਆਂ ਨੂੰ ਪੂਰਾ ਕਰਨਾ ਸੀ, ਅੱਜ ਉਹ ਦਰਿੰਦਗੀ ਦਾ ਜਿਹੜਾ ਸ਼ਿਕਾਰ ਹੋ ਗਈ ਹੈ। ਇਸ ਲੜਕੀ ਲਈ ਅਸੀਂ ਪ੍ਰਮਾਤਮਾ ਅੱਗੇ ਦੁਆ ਕਰਨੇ ਆ ਕਿ ਪ੍ਰਮਾਤਮਾ ਇਸ ਲੜਕੀ ਨੂੰ ਆਤਮਾ ਨੂੰ ਸ਼ਾਂਤੀ ਬਖਸ਼ੇ, ਪਰ ਜਿਹੜੀ ਅੱਜ ਲੜਕੀ ਇਸ ਜਹਾਨ ਤੋਂ ਤੁਰ ਗਈ ਹੈ, ਉਹਨੇ ਵਾਪਸ ਤਾਂ ਨਹੀਂ ਆਣਾ, ਉਹਨੇ ਵਾਪਸ ਤਾਂ ਨਹੀਂ ਆਣਾ, ਪਰ ਉਹਦੇ ਵਾਸਤੇ ਅਸੀਂ ਪ੍ਰੇ ਵੀ ਕਰ ਸਕਨੇ ਆ, ਉਹਦੇ ਵਾਸਤੇ ਅਸੀਂ ਅਰਦਾਸ ਵੀ ਕਰ ਸਕਦੇ ਆ। ਉਹਦੇ ਵਾਸਤੇ ਅਸੀਂ ਇਹ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਤੇ ਆਤਮਾ ਨੂੰ ਸ਼ਾਂਤੀ ਉਦੋਂ ਹੀ ਮਿਲਣੀ ਹੈ ਜਿੰਨੀ ਦੇਰ ਤੱਕ ਮੁਜਰਮ ਜਿਹੜੇ ਸਲਾਖਾਂ ਦੇ ਪਿੱਛੇ ਨਹੀਂ ਪਹੁੰਚਦੇ। ਜਿੰਨੀ ਦੇਰ ਮੁਜਰਮ ਸਲਾਖਾਂ ਦੇ ਪਿੱਛੇ ਨਹੀਂ ਪਹੁੰਚਣਗੇ, ਉਨੀ ਦੇਰ ਤੱਕ ਇਹ ਲੜਕੀ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਣੀ ਹੈ। ਇਸ ਵੀਡੀਓ ਦਾ ਮਕਸਦ ਇਹੀ ਹੈ, ਇਸ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਉਹਨਾਂ ਨੂੰ ਜਿਹੜੀ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਸਜ਼ਾ ਮਿਲੇ, ਉਹ ਮੁਜਰਮ ਫੜੇ ਜਾਣ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਵੇ। ਕੈਮਰਾਮੈਨ ਰੋਹਿਤ ਦੇ ਨਾਲ Gurpreet Sharma, live Punjab TV.
ਹਾਂਜੀ ਸਰ, ਜਿਹੜਾ ਇੱਕ ਮੈਟਰ ਸਾਹਮਣੇ ਆਇਆ ਜੀ, ਲੜਕੀ ਦੇ ਨਾਲ ਬਲਾਤਕਾਰ ਕੀਤਾ ਗਿਆ ਕੁਝ ਲੜਕਿਆਂ ਵੱਲੋਂ ਜਾਂ ਲੜਕੇ ਵੱਲੋਂ, ਤੇ ਉਹਦੇ ਤੇ ਕੀ ਕਾਰਵਾਈ ਆਰੰਭ ਕੀਤੀ ਗਈ ਹੈ ਔਰ ਹੁਣ ਤੱਕ ਜਿਹੜੀ ਕਿ ਗ੍ਰਿਫਤਾਰੀ ਹੋ ਚੁੱਕੀ ਹੈ ਜਾਂ ਨਹੀਂ?
ਹਾਂਜੀ, ਪਹਿਲਾਂ ਤੇ ਮੈਂ ਕਹਿੰਦਾ ਬੜੀ ਮਾੜੀ ਘਟਨਾ ਵਾਪਰੀ ਹੈ। ਇਹ 'ਚ ਸਾਨੂੰ ਸੋਲਾਂ ਬਾਰਾਂ ਪੱਚੀ ਨੂੰ ਇੱਕ ਪ੍ਰਾਈਵੇਟ ਹਸਪਤਾਲ ਆ health trauma centre Patti road Bathinda ਤੋਂ ਮਤਲਬ ਚਿੱਟ ਆਈ ਸੀਗੀ ਵੀ ਉਹ ਦੱਸਿਆ ਵੀ ਲੜਕੀ ਜੈਸਮੀਨ, ਜਿਸ ਦੀ ਉਮਰ ਕਰੀਬ ਪੰਦਰਾਂ ਸਾਲ ਆ, ਪੁੱਤਰੀ ਹੁਸ਼ਿਆਰ ਸਿੰਘ ਵਾਸੀ ਦੁੱਲੇ ਕੇ ਨੱਥੇ ਵਾਲਾ ਗੁਰੂ ਸਾਹਿਬ, ਜਿਹਦੀ ਜ਼ਹਿਰੀਲੀ ਚੀਜ਼ ਕੋਈ ਖਾਣ ਨਾਲ ਜਿਹੜੀ ਮੌਤ ਹੋ ਗਈ ਆ, ਜਿਸ ਦੇ ਸਬੰਧ ਦੇ ਵਿੱਚ ਜਿਹੜਾ ਵਾ ਉਹ ਆਈਓ ਅਸੀਂ ਉੱਥੇ ਜਿਹੜਾ ਹਸਪੀਟਲ ਦੇ ਵਿੱਚ ਕਾਰਵਾਈ ਕਰਨ ਵਾਸਤੇ ਜਿਹੜੇ ਭੇਜੇ ਸੀਗੇ ਤੇ ਉਹਦੇ ਜਿਹੜਾ ਪਿਤਾ ਜੀ ਸੀਗੇ ਆਪਣਾ ਜੈਸਮੀਨ ਦੇ ਪਿਤਾ ਹੁਸ਼ਿਆਰ ਸਿੰਘ, ਉਹਨਾਂ ਨੇ ਆਪਣਾ ਬਿਆਨ ਲਿਖਵਾਇਆ ਸੀਗਾ ਵੀ ਚੌਦਾਂ ਬਾਰਾਂ ਨੂੰ ਉਹ ਵੋਟਾਂ ਪਾ ਕੇ ਤੇ ਸ਼ਾਮ ਨੂੰ ਜਦੋਂ ਘਰੇ ਆਏ ਆ ਤੇ ਉਹਨਾਂ ਨੇ ਦੇਖਿਆ ਵੀ ਉੱਥੇ ਕੋਈ ਚੀਕਾਂ ਦੀ ਆਵਾਜ਼ ਸੁਣ ਰਹੀ। ਉਹਨਾਂ ਸਟੋਰ 'ਚ ਜਾ ਕੇ ਵੇਖਿਆ ਤੇ ਇਹ ਜਿਹੜਾ ਇਹਨਾਂ ਦਾ ਜਿਹੜੇ ਚਾਚੇ ਦੇ ਲੜਕੇ ਦਾ ਨੌਕਰ ਸੀਗਾ ਰਿੰਕੂ ਸਿੰਘ ਉਰਫ ਸਾਜਨ ਪੁੱਤਰ ਰਮੇਸ਼ ਸਿੰਘ ਵਾਸੀ ਨੌ ਬਹਿਰਾਮ ਸ਼ੇਰ ਸਿੰਘ ਵਾਲਾ, ਤੇ ਉਹ ਲੜਕੀ ਜ਼ਬਰ ਅਹ ਜੈਸਮੀਨ ਦੇ ਨਾਲ ਜਿਹੜਾ ਜ਼ਬਰਦਸਤੀ ਕਰ ਰਿਹਾ ਸੀਗਾ ਤੇ ਇਹਨਾਂ ਨੂੰ ਵੇਖ ਕੇ ਜਿਹੜਾ ਵਾ ਉਹ ਮੌਕੇ ਤੇ ਇਹਨਾਂ ਕੋਲ ਫੜਿਆ ਨਹੀਂ ਗਿਆ ਤੇ ਭੱਜ ਗਿਆ ਸੀਗਾ। ਤੇ ਜਿਹਦੇ ਸਬੰਧ ਦੇ ਵਿੱਚ ਇਹਨਾਂ ਨੇ ਉਦੋਂ ਇਤਲਾਹ ਨਹੀਂ ਦਿੱਤੀ ਵੀ ਚਲੋ ਸਾਡੀ ਬੇਇੱਜ਼ਤੀ ਹੁੰਦੀ ਆ, ਤੇ ਰਾਤ ਨੂੰ ਲੜਕੀ ਨੇ ਨਮੋਸ਼ੀ ਦੇ ਵਿੱਚ ਜਿਹੜਾ ਵਾ ਇਹ ਜਿਹੜਾ ਆਪਣੀ ਮਤਲਬ ਬੇਇੱਜ਼ਤੀ ਨਾਲ ਸਹਾਰਦਿਆਂ ਕੋਈ ਜ਼ਹਿਰੀਲੀ ਚੀਜ਼ ਪੀ ਲਈ ਸੀ, ਜਿਹਨੂੰ ਇਹਨਾਂ ਨੇ ਬੜਾ ਇਲਾਜ ਇਹਨਾਂ ਦਾ ਕਰਵਾਇਆ, ਹਸਪਤਾਲ ਭੇਜਿਆ ਸੀਗਾ, ਪਰ ਜਿਹੜੀ ਇਹਦੀ ਆ ਮੁੜ ਕੇ ਇਲਾਜ ਦੌਰਾਨ ਇਹਦੀ ਜਿਹੜੀ ਮੌਤ ਹੋ ਗਈ ਆ। ਤੇ ਜੋ ਇਹ ਜਿਹੜਾ ਹੈਗਾ ਵਾ ਆਪਣਾ ਸਾ- ਰਿੰਕੂ ਸਿੰਘ ਉਰਫ ਸਾਜਨ ਪੁੱਤਰ ਹਰਮੇਸ਼ ਸਿੰਘ ਵਾਸੀ ਨੌ ਬਰਾਮ, ਉਹਦੇ ਖਿਲਾਫ ਜਿਹੜੀਆਂ ਬਣਦੀਆਂ ਧਾਰਾਵਾਂ ਵਾ, ਜਿਹੜੀ ਬੀਐਨਐਸ ਦੀ ਪੈਂਹਠ ਇੱਕ, ਇੱਕ ਸੌ ਅੱਠ ਬੀਐਨਐਸ, ਚਾਰ ਪਾਕਸੋ ਐਕਟ, ਜਿਹੜੀ ਆਈਪੀਸੀ ਦੀ ਤਿੰਨ ਸੌ ਛਿਹੱਤਰ ਪੰਜ ਤੇ ਆਪਣਾ ਤਿੰਨ ਸੌ ਛੇ ਤੇ ਪਾਕਸੋ ਐਕਟ ਜਿਹੜੀ ਆ, ਉਹਦੇ ਤਹਿਤ ਜਿਹੜਾ ਵਾ ਪੂਰੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਜਿਹੜਾ ਵਾ ਮੁਕੱਦਮਾ ਜਿਹੜਾ ਮੁਕੱਦਮਾ ਨੰਬਰ ਚਾਰ ਸੌ ਵੀਹ ਥਾਣਾ ਜਿਹੜਾ ਗੁਰੂ ਹਰਸਹਾਇ ਵਿਖੇ ਦਰਜ ਕਰਕੇ ਤੇ ਬੋਰਡ ਰਾਹੀਂ ਜਿਹੜਾ ਵਾ ਉੱਥੋਂ ਆਪਾਂ ਫਰੀਦਕੋਟ ਤੋਂ ਲੜਕੀ ਦਾ ਪੋਸਟਮਾਰਟਮ ਕਰਾਇਆ ਵਾ ਤੇ ਪ੍ਰੋਪਰ ਕਾਰਵਾਈ ਚੱਲ ਰਹੀ ਆ। ਉਹਦੇ ਖਿਲਾਫ ਜਿਹੜੀ ਆ ਪ੍ਰੋਪਰ ਧਾਰਾ ਦੇ ਖ- ਅਹ ਜਿਹੜੀ ਹੈਗੀ ਆ ਰਿੰਕੂ ਸਿੰਘ ਉਰਫ ਸਾਜਨ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਵਾ। ਤੇ ਹੁਣ ਜਿਹੜੀਆਂ ਸਾਡੇ ਐਸਐਚਓ ਸਾਹਿਬ ਜਿਹੜੇ ਆ ਪਾਰਟੀਆਂ ਬਣਾ ਕੇ ਅਸੀਂ ਵੱਖ ਵੱਖ ਰੇਡ ਕਰ ਲਏ ਆ ਤੇ ਉਹਨੂੰ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰਕੇ ਵੱਧ ਤੋਂ ਵੱਧ ਜਿਹੜੀ ਆ ਉਹਨੂੰ ਅਸੀਂ ਸਜ਼ਾ ਦਿਵਾਵਾਂਗੇ।
ਸਰ, ਕਿੰਨੀ ਦੇਰ ਪਹਿਲਾਂ ਇਹ ਲੜਕੀ ਦੇ ਸੰਪਰਕ ਚ ਆਇਆ ਸੀਗਾ ਲੜਕਾ ਜੀ?
ਇਹ ਅਜੇ ਘਰਦਿਆਂ ਨੂੰ ਵੀ ਨਹੀਂ ਪਤਾ ਲੱਗਾ, ਇਹਨਾਂ ਨੌਕਰ ਸੀਗਾ ਰੱਖਿਆ ਹੋਇਆ ਇਹ ਤੇ ਇਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਕਿ ਕਿੰਨੀ ਚਿਰ ਪਹਿਲਾਂ ਸੰਪਰਕ ਦੇ ਵਿੱਚ ਆਇਆ ਸੀ ਜਾਂ ਕੀ ਗੱਲਬਾਤ ਆ।
ਜੀ।
ਤੇ ਇਹਨਾਂ ਨੇ ਬਸ ਇਹੋ ਦੱਸਿਆ ਵੀ ਇਹ ਸਾਡੇ ਚਾਚੇ ਦੇ ਮੁੰਡੇ ਦਾ ਜਿਹੜਾ ਵਾ ਡਰਾਈਵਰੀ ਕਰਦਾ ਸੀਗਾ। ਹਾਂਜੀ।
ਸਰ, ਕੋਈ ਫੋਨ ਕਾਲਾਂ ਵੀ ਪੁਲਿਸ ਦੇ ਵੱਲੋਂ ਖੰਗਾਲੀਆਂ ਜਾ ਰਹੀਆਂ ਨੇ?
ਹਾਂਜੀ, ਜੇ ਮਤਲਬ ਉਹ ਸਾਡਾ ਇਨਵੈਸਟੀਗੇਸ਼ਨ ਦਾ ਅੰਡਰਲਾ ਮੈਟਰ ਆ, ਜੇ ਕੋਈ ਘਰ ਦੇ ਸਾਨੂੰ ਲਿਖਾਉਣਗੇ ਵੀ ਆਹ ਨੰਬਰ ਆ, ਕਿਉਂਕਿ ਅਸੀਂ ਤਾਂ ਹੁਣ ਜਾਣਦੇ ਨਹੀਂ ਗੇ ਅਜੇ, ਤੇ ਉਹ ਉਹਦਾ ਵੀ ਅਸੀਂ ਖੰਗਾਲਾਂਗੇ, ਪੂਰੀ ਹਰ ਪਹਿਲੂ ਤੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਇਹਨੂੰ ਪੂਰਾ ਇਹਨੂੰ ਵੱਧ ਤੋਂ ਵੱਧ ਇਹ ਕੁੱਤੇ ਬੰਦੇ ਨੂੰ ਜਿਹੜੀ ਸਜ਼ਾ ਕਰਾਈ ਜਾਊ।
ਪਰਿਵਾਰ ਅੜਿਆ ਹੋਇਆ ਜੀ, ਹਾਲੇ ਤੱਕ ਜਿਹੜਾ ਪੋਸਟਮਾਰਟਮ ਹੋਣ ਤੋਂ ਬਾਅਦ ਵੀ ਸੰਸਕਾਰ ਨਹੀਂ ਕੀਤਾ ਗਿਆ ਜੀ।
ਹਾਂਜੀ ਹਾਂਜੀ ਉਹ ਉਹਨਾਂ ਨਾਲ ਬੇਨਤੀ ਕੀਤੀ ਹੈ ਕਿ ਮਤਲਬ ਇਹਦੀ ਪ੍ਰੋਪਰ ਅਸੀਂ ਕਾਰਵਾਈ ਕੀਤੀ ਆ। ਮੁਕੱਦਮਾ ਇਹ ਗੱਲ ਨੂੰ ਮੰਨਦੇ ਆ ਵੀ ਥਾਣੇਦਾਰ ਸਾਡੇ ਨਾਲ ਹੀ ਰਿਹਾ ਵਾ। ਅਸੀਂ ਜਦੋਂ ਇਹਨਾਂ ਦਾ ਇਤਲਾਹ ਆਈ ਆ, ਉਸੇ ਇੱਕ ਮਿੰਟ ਵੀ ਨਹੀਂ ਡਿਲੇ ਕੀਤੀ, ਉਸੇ ਵੇਲੇ ਜਾ ਕੇ ਬਿਆਨ ਲਿਖ ਕੇ ਬਣਦੀਆਂ ਧਾਰਾਵਾਂ ਤਹਿਤ ਜਿਹੜੀ ਕਾਨੂੰਨੀ ਕਾਰਵਾਈ ਕਰ ਦਿੱਤੀ ਆ। ਬੋਰਡ ਰਾਹੀਂ ਪੋਸਟਮਾਰਟਮ ਕਰਾਇਆ ਹੈ। ਬਹੁਤ ਵਧੀਆ ਇਹਨਾਂ ਦਾ ਜਿਹੜਾ ਮੁਕੱਦਮਾ ਸਟੈਂਡ ਕਰਾਂਗੇ ਅਸੀਂ, ਤੇ ਅਸੀਂ ਇਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓ, ਸਗੋਂ ਤੁਸੀਂ ਬੇਟੀ ਦਾ ਮਤਲਬ ਡੈੱਡ ਬੋਡੀ ਨਾ ਖਰਾਬ ਸੰਸਕਾਰ ਕਰੀਏ ਤੇ ਆਪਾਂ ਇਹਨੂੰ ਪ੍ਰੋਪਰ ਜਿਹੜੀ ਅਸੀਂ ਪਾਰਟੀਆਂ ਬਣਾ ਕੇ ਰੇਡ ਕਰੀਏ। ਤੁਸੀਂ ਸਾਡੇ ਨਾਲ ਵੀ ਜਾ ਸਕਦੇ ਹੋ।
ਕੋਈ ਇਨਵੈਸਟੀਗੇਸ਼ਨ ਦੇ ਸਾਹਮਣੇ ਆਇਆ ਜੀ, ਕੋਈ ਹੋਰ ਵੀ ਬੰਦਾ ਸੀਗਾ ਇਹਦੇ ਨਾਲ ਇਨਵੋਲਵ ਹੈਗਾ ਜੀ?
ਨਹੀਂ ਨਹੀਂ, ਉਹ ਇਹਨਾਂ ਘਰਦਿਆਂ ਨੂੰ ਦੱਸਿਆ ਵੀ ਉਦੋਂ ਦੇ ਇਕੱਲਾ ਹੀ ਸੀਗਾ। ਠੀਕ ਆ, ਇਕੱਲੇ ਖਿਲਾਫ ਹੀ ਇਹਨਾਂ ਨੇ ਐਫ ਆਈ ਆਰ ਦਰਜ ਕਰਾਈ।
ਜੀ, ਹੁਣ ਪਰਿਵਾਰ ਨੂੰ ਕੀ ਵਿਸ਼ਵਾਸ ਦਿੰਦੇ ਹੋ?
ਅਸੀਂ ਤੇ ਮੈਂ ਅ, ਕਾਫੀ ਇੱਕ ਡੇਢ ਘੰਟੇ ਤੋਂ ਇੱਥੇ ਆਇਆ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ। ਮੈਂ ਆਪ ਚੱਲ ਕੇ ਆਇਆ, ਪਹਿਲੋਂ ਐਸਐਚਓ ਵੀ ਆਇਆ, ਉਹ ਹੁਣ ਰੇਡ ਕਰ ਰਹੇ ਆ ਅਸੀਂ। ਠੀਕ ਆ, ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਜਲਦ ਤੋਂ ਜਲਦ ਜਿਹੜਾ ਵਾ ਦੋਸ਼ੀ ਫੜ ਕੇ ਉਹਨੂੰ ਵੱਧ ਤੋਂ ਵੱਧ ਸਜ਼ਾ ਕਰਾਵਾਂਗੇ।